ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਕੰਦੇ ਵਾਲਾ ਤੇ ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਤੇ ਪੰਜ ਚਾਰ ਦੋਸਤੋ ਨਗ ਬਾਈ ਕੋਲੇ ਇਸ ਵਕਤ ਹੈਗੇ ਆ। ਪਹਿਲੀ ਵਾਰੀ ਦੋਸਤੋ ਬਾਈ ਕੋਲੋਂ ਵੀਡੀਓ ਕਵਰ ਕਰਨ ਲੱਗੇ ਆ। ਕੁਛ ਪਸ਼ੂ ਦੋਸਤੋ ਸੂਏ ਵੇ ਆ ਤੇ ਕੁਛ ਦੋਸਤੋ ਗੱਭਣ ਆ। ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵਧੀਆ ਬਾਈ ਜੀ, ਠੀਕ ਹੈ ਜੀ, ਤੁਸੀਂ ਸੁਣਾਓ?
ਠੀਕ ਆ ਜੀ, ਵਧੀਆ। ਹੋਰ ਤੁਸੀਂ ਦੱਸੋ?
ਠੀਕ ਹੈ ਬਾਈ।
ਤੇ ਨਾਂ ਦੱਸਿਓ ਜੀ ਬਾਈ ਆਪਣਾ।
ਨਾਮ ਗੁਰਚਰਨ ਸਿੰਘ ਬਿੱਟੂ ਆਂਦੇ ਜੀ।
ਗੁਰਚਰਨ ਸਿੰਘ ਬਿੱਟੂ, ਠੀਕ ਆ।
ਹਾਂਜੀ
ਤੇ ਵਪਾਰ ਦਾ ਕੰਮ ਹੀ ਹੈ ਬਾਈ?
ਹਾਂਜੀ, ਵਪਾਰ ਦਾ ਕੰਮ ਹੀ ਹੈ ਜੀ। ਆਪਣੇ ਕੋਲ ਡੇਲੀ ਦੋ ਚਾਰ ਪਸ਼ੂ ਆਏ ਗਏ ਰਹਿੰਦੇ ਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਇੱਕ ਵਾਰੀ ਨੰਬਰ ਦੱਸ ਦਿਓ ਬਾਈ ਜੀ।
ਬਿਆਸੀ ਛੇ ਬਿਆਲੀ ਬਿਆਸੀ ਤਿੰਨ ਸੌ ਤਿੰਨ।
ਬਿਆਸੀ ਛੇ ਬਿਆਲੀ ਬਿਆਸੀ ਤਿੰਨ ਸੌ ਤਿੰਨ।
ਹਾਂਜੀ।
ਠੀਕ ਆ ਬਈ। ਆਪਣਾ ਢਾਣੀ ਚ ਘਰ ਆ, ਕਿਹੜੇ ਰੋਡ ਤੇ ਇਹ ਰਹਿ ਜਾਂਦੀ ਹੈ ਢਾਣੀ?
ਇਹ ਜੀ ਆਪਣਾ ਮੱਕਾ ਜਿਹੜਾ ਫਿਰੋਜ਼ਪੁਰ ਰੋਡ ਜਾਂਦਾ ਨਾ ਜੀ ਭੰਗੇ ਵਾਲਾ, ਭੰਗੇ ਵਾਲੇ ਤੋਂ ਮਕੰਦੇ ਵਾਲੇ ਨੂੰ ਸੜਕ ਨਿਕਲਦੀ ਆ।
ਹਾਂਜੀ, ਹਾਂ,
ਹਾਂ, ਥੋੜਾ ਜਿਹਾ ਦੋ ਕੁ ਕਿਲੋਮੀਟਰ ਜਾ ਕੇ ਭੰਗੇ ਵਾਲੇ ਤੋਂ ਆਪਣੀ ਢਾਣੀ ਆ ਜਾਂਦੀ ਹੈ ਜੀ।
ਠੀਕ ਆ। ਲਓ ਵੀ ਸੱਜਣੋ, ਬਾਕੀ ਬਾਈ ਦਾ ਨਾਂ ਵੀ ਆਪਾਂ ਪੁੱਛ ਲਿਆ ਤੇ ਨੰਬਰ ਵੀ ਸਕਰੀਨ ਤੇ ਚੱਲਦਾ ਰਹਿਣਾ। ਤੇ ਅੱਜ ਬਾਈ ਕਿੰਨੇ ਨਗ ਵਿਕਾਊ ਆ?
ਆਪਣੇ ਕੋਲ ਨਗ ਚਾਰ ਨੇ ਜੀ ਸੁਖਰਾਜ ਬਾਈ।
ਠੀਕ,
ਨਗ ਤਾਂ ਇੱਕ ਹੋਰ ਵੀ ਹੈਗਾ, ਪਰ ਉਹ ਨਹੀਂ ਵੀਡੀਓ 'ਚ ਪਾਵਾਂਗੇ।
ਅੱਛਾ, ਠੀਕ ਆ।
ਹਾਂ
ਵੈਸੇ ਆਪਣੇ ਕੋਲ ਪੰਜ ਨਗ ਆ ਤੇ ਵੀਡੀਓ 'ਚ ਚਾਰ ਹੀ ਵਿਖਾਉਣੇ ਆਪਾਂ।
ਹਾਂ, ਪੰਜ ਨਾਗ ਚਾਰ ਹੀ ਵਿਖਾਉਣੇ ਜੀ।
ਠੀਕ ਆ ਬਈ। ਆ ਸਾਹਮਣੇ ਗਾਂ ਖੜੀ ਹੈ ਜਿਹੜੀ, ਇਹਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਸੁਖਰਾਜ ਬਾਈ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ?
ਅੱਜ ਇਹਨੂੰ ਸੁਖਰਾਜ ਬਾਈ ਬਾਈ ਦਿਨ ਹੋ ਗਏ ਸੂਈ ਨੂੰ, ਮਾਲਕਾਂ ਦੇ ਕਹਿਣ ਤੇ।
ਬਾਈ ਦਿਨ ਹੋ ਗਏ। ਠੀਕ,
ਆਪਣੇ ਕੋਲੇ ਪਰਸੋਂ ਆਈ ਹੈ ਜੀ।
ਤਿੰਨ ਦਿਨ ਹੋ ਗਏ ਆਪਣੇ ਕੋਲੇ ਆਈ ਨੂੰ ਤੇ ਵੀਹ ਦਿਨ ਦੇ ਲਗਭਗ ਹੋ ਗਏ ਸੂਈ ਨੂੰ।
ਹਾਂ ਹਾਂਜੀ, ਵੀਹ ਲਾ ਲਓ, ਬਾਈ ਲਾ ਲਓ ਜੀ।
ਠੀਕ ਆ, ਦੂਜਾ ਸੂਆ ਸੂਈ।
ਹਾਂਜੀ।
ਤੇ ਕਿੰਨਾ ਦੁੱਧ ਆ ਬਾਈ ਇਸ ਵਕਤ?
ਇਸ ਟਾਈਮ ਤੇ ਤੇਈ ਤੋਂ ਚੌਵੀ ਲੀਟਰ ਦੋ ਟਾਈਮ ਚਵਾ ਕੇ ਦਿਆਂਗੇ।
ਦੋ ਟਾਈਮ ਚਵਾ ਕੇ ਤੇਈ ਚੌਵੀ ਲੀਟਰ ਚਵਾ ਦਿਆਂਗੇ ਜਿਹੜਾ।
ਹਾਜ਼ਰ ਹਾਜ਼ਰ ਹੈ ਜੀ ਇਸ ਟਾਈਮ, ਬਿਲਕੁਲ ਓਕੇ ਹੈ ਜੀ।
ਠੀਕ, ਚਵਾਈ ਦੀ ਸਾਫ ਸੁਥਰੀ ਹੈ ਬਾਈ? ਠੀਕ ਆ। ਲਓ ਵੀ ਸੱਜਣੋ, ਵੇਖ ਸਕਦੇ ਆ, ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ।
ਬਹੁਤ ਸੋਹਣਾ। ਹਾਂ,
ਤੇ ਬੱਚਾ ਕੀ ਆ ਬਾਈ?
ਬੱਚਾ ਜੀ, ਬੱਚਾ ਜੀ ਮਗਰ।
ਮਗਰ ਬੱਚਾ। ਵੇਖ ਸਕਦੇ ਹੋ ਦੋਸਤੋ, ਤੁਹਾਨੂੰ ਬੱਚੇ ਤੋਂ ਤੱਕ ਹੋ ਜੂ ਕਿੰਨੇ ਕੁ ਦਿਨਾਂ ਦੀ ਸੂਈ ਆ। ਵੀਹ ਤੋਂ ਦੋਸਤੋ ਬਾਈ ਦਿਨਾਂ ਦੀ ਬਾਈ ਦਾ ਸੂਈ ਆ ਤੇ ਤੇਈ ਚੌਵੀ ਲੀਟਰ ਦੋਸਤੋ ਇਸ ਵਕਤ ਦੁੱਧ ਤਿਆਰ ਆ। ਸ਼ਾਮ ਦਾ ਵੇਲਾ ਦੋਸਤੋ, ਲਗਭਗ ਪੰਜ ਦਾ ਅੰਦਾਜ਼ਾ ਤੁਸੀਂ ਲਾ ਲੈਣਾ। ਹਵਾਨੇ ਦੀ ਤਿਆਰੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ।
ਇਹ ਥੋੜਾ ਜਿਹਾ ਸੁਖਰਾਜ ਬਾਈ ਪੱਕੇ ਤਲ ਦੀ ਹੈ ਬੱਚੀ।
ਠੀਕ ਆ ਬਾਈ, ਵੇ ਦੇਖ ਸਕਦੇ ਆ ਦੋਸਤੋ, ਪੂਰਾ ਫਿਕਸ ਹਵਾਨਾ ਦੋਸਤੋ, ਹਵਾਨਾ ਬਹੁਤ ਸੋਹਣਾ ਵੇਖ ਸਕਦੇ ਆ।
ਹਾਂ ਜੀ, ਕੋਈ ਵੀਰ ਹਾਂ ਇਹ ਨਾ ਕਵੇ ਵੀ ਲੇਵੇ ਨਹੀਂ। ਹਾਂ
ਬਾਕੀ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਦੋਵੇਂ ਪਾਸਿਆਂ ਤੋਂ। ਦੋਸਤੋ ਤੁਹਾਨੂੰ ਜੱਜਮੈਂਟ ਆ ਜਿਹੜੀ ਕਰਵਾ ਦਿੰਨੇ ਆ। ਹਵਾਨੇ ਦੀ ਵੇਖ ਸਕਦੇ ਆ, ਸੋਹਣਾ ਥਣ ਆ ਦੋਸਤੋ, ਹਵਾਨੇ ਉੱਤੇ ਨਾੜਾਂ ਵੀ ਉੱਭਰੀਆਂ ਹੋਈਆਂ ਦੋਸਤੋ। ਸ਼ਾਮ ਦਾ ਵੇਲਾ ਦੋਸਤੋ, ਚਵਾਈ ਦਾ ਲਗਭਗ ਦੋਸਤੋ ਹੋਰ ਅੱਧੇ ਪੌਣੇ ਘੰਟੇ ਤਾਈਂ ਚਵਾਈ ਦਾ ਵੇਲਾ ਹੀ ਆ ਦੋਸਤੋ। ਦੋਵੇਂ ਪਾਸਿਆਂ ਤੋਂ ਅਨੁਮਾਨ ਕਰਾ ਦਿੰਨੇ ਆ ਦੋਸਤੋ। ਸਾਫ ਸੁਥਰਾ ਥਣ ਆ ਦੋਸਤੋ, ਗੈਪ ਵੀ ਸੋਹਣਾ। ਤੇ ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ, ਸੋਹਣੇ ਕੱਦ ਕਾਠ ਵਾਲੀ ਆ। ਲੈ ਵੀ ਖੋਲ ਕੇ ਤੋਰ ਕੇ ਵਿਖਾ ਦੀ। ਲਓ ਵੀ ਸੱਜਣੋ, ਤੁਰੀ ਜਾਂਦੀ ਤਾਂ ਤੁਸੀਂ ਹਵਾਨੇ ਜਿਹੜੀ ਜੱਜਮੈਂਟ ਆ ਦੋਸਤੋ ਲਾ ਲੈਣੀ ਆ।
ਹਾਜ਼ਰ ਕਰੋ ਜੀ।
ਬਹੁਤ ਸੋਹਣਾ ਹਵਾਨਾ ਦੋਸਤੋ, ਫੈਕਸ ਪੂਰਾ ਪੱਟਾਂ ਦੇ ਵਿੱਚ ਫਸਿਆ ਹੋਇਆ, ਜੋਸ਼ ਵਾਲਾ ਹਵਾਨਾ ਦੋਸਤੋ। ਥੋੜਾ ਜਿਹਾ ਕ੍ਰਾਸ ਪਾਣਾ ਦੋਸਤੋ। ਬਾਕੀ ਬਣਤਰ ਬਾਡੀ ਸੋਹਣੀ ਹੈ ਦੋਸਤੋ, ਬਿਲਕੁਲ ਰੀੜ੍ਹ ਦੀ ਹੱਡੀ ਦੋਸਤੋ ਗਾਜ ਵਾਂਗੂ ਸਿੱਧੀ ਆ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਦੇਣਾ ਤੁਹਾਨੂੰ। ਭਰਾ ਰੇਟ ਕੀ ਕਰਾਂਗੇ ਇਹਦਾ?
ਇਹ ਰੇਟ ਬਾਈ ਇਸ ਫੋਨ ਤੇ ਕਰਾਂਗੇ ਸੁਖਰਾਜ।
ਰੇਟ ਇਹਦਾ ਫੋਨ ਤੇ ਹੋਊਗਾ।
ਹਾਂਜੀ।
ਠੀਕ ਆ। ਤੇ ਦੋ ਨੰਬਰ ਦੀ ਗੱਲ ਕਰੀਏ ਬਾਈ?
ਇਹ ਦੋ ਨੰਬਰ ਸੁਖਰਾਜ ਬਾਈ ਦੂਜਾ ਸੂਆ, ਇਹ ਤਿਆਰੀ ਚ ਹੈ ਜੀ।
ਠੀਕ
ਹੋ ਸਕਦਾ ਰਾਤ ਨੂੰ ਸੂਪੇ, ਸਵੇਰ ਨੂੰ ਸੂਪੇ, ਇਹ ਫੁੱਲ ਤਿਆਰੀ ਚ ਹੈ ਜੀ।
ਠੀਕ ਆ, ਠੀਕ ਆ।
ਹਾਂ, ਨਹੀਂ, ਦੂਸਰਾ।
ਇਹ ਪਹਿਲਾ ਸੂਆ ਸੂਣੀ ਹੈ ਬਾਈ? ਦੂਸਰਾ ਸੂਆ ਸੂਣੀ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਦੂਸਰਾ ਸੂਆ ਸੂਣੀ ਆ। ਤੇ ਬਾਈ ਪਹਿਲੇ ਸੂਏ ਕੋਈ ਮਾਲਕਾਂ ਨੇ ਦੁੱਧ ਦੱਸਿਆ ਕਿੰਨਾ?
ਮਾਲਕਾਂ ਦੇ ਕਹਿਣ ਤੇ ਇਹ ਸੁਖਰਾਜ ਬਾਈ ਚੌਦਾਂ ਤੋਂ ਪੰਦਰਾਂ ਦੇ ਵਿਚਾਲੇ ਰਿਹਾ ਜੀ।
ਠੀਕ ਹੈ, ਚੌਦਾਂ ਪੰਦਰਾਂ ਲੀਟਰ ਦੇ ਲਗਭਗ।
ਉਹਨਾਂ ਦੇ ਆਪ ਜਿੰਨੀ ਕੁ ਉਹਨਾਂ ਦੀ ਖੁਰਾਕ ਸੀਗੀ ਜੀ।
ਠੀਕ ਆ।
ਹਾਂ
ਲਓ ਵੀ ਸੱਜਣੋ, ਤਿਆਰੀ ਦੇ ਵਿੱਚ ਵਹਿੜ ਆ, ਕ੍ਰਾਸ ਅੰਗ ਦੇ ਵਿੱਚ ਵੇਖ ਸਕਦੇ ਆ। ਹਵਾਨੇ ਦੀ ਤਿਆਰੀ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਦੋਸਤੋ, ਪੂਰਾ ਪੱਟਾਂ ਦੇ ਵਿੱਚ ਫਸਿਆ ਹੋਇਆ। ਤੇ ਥਣਾਂ ਦਾ ਸਾਈਜ਼ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ। ਤਿਆਰੀ ਦੇ ਵਿੱਚ ਆ ਦੋਸਤੋ ਸੂਣ ਦੀ, ਹੋ ਸਕਦਾ ਦੋਸਤੋ ਘੰਟੇ ਨੂੰ ਸੂਪੇ ਤੇ ਹੋ ਸਕਦਾ ਦੋਸਤੋ ਸ਼ਾਮ ਤਾਈਂ ਇਹਨੇ ਸੂਈ ਪੈਣਾ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਹਵਾਨਾ ਤੇ ਸਿੰਗ ਜ਼ਰੂਰ ਹੈਗੇ ਆ ਦੋਸਤੋ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ।
ਹਾਂ
ਦੂਜਾ ਸੂਆ ਸੂਣਾ ਦੋਸਤੋ,
ਹਾਂ, ਸੋਹਣਾ ਜੀ, ਬਸ ਤਿਆਰ ਹੀ ਹੈ ਜੀ।
ਤਿਆਰੀ ਦੇ ਵਿੱਚ ਆ ਦੋਸਤੋ।
ਹਾਂ,
ਬਾਕੀ ਦੋਸਤੋ ਹਵਾਨੇ ਦੀ ਗੱਲ ਕਰੀਏ, ਹਵਾਨਾ ਬਹੁਤ ਸੋਹਣਾ ਬਣਾਇਆ ਹੋਇਆ,
ਬਾਕੀ ਜੀ ਗਾਂ ਤਾਂ ਆਪਣੀ ਖੁਰਾਕ ਤੇ ਹੈ ਜੀ।
ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਹਵਾਨਾ ਦੋਸਤੋ। ਤੇ ਬਾਕੀ ਦੋਸਤੋ ਤਿਆਰੀ ਹੈਗੀ ਹੈ ਵੈੜ ਦੀ, ਲਗਭਗ ਦੋਸਤੋ ਘੰਟੇ ਡੇਢ ਘੰਟੇ ਤਾਈਂ ਇਹਨੇ ਸੂ ਪੈਣਾ। ਲੈ ਵੀ ਮੋੜ ਲਈ। ਬਾਕੀ ਦੋਸਤੋ ਕੱਦ ਕਾਠ ਦਰਮਿਆਨਾ, ਕੋਈ ਬੜਾ ਵੱਡਾ ਨਹੀਂ ਕਹਿ ਸਕਦੇ ਆਪਾਂ, ਕ੍ਰੋਸ ਅੰਗ ਦੇ ਵਿੱਚ ਵੈੜ ਆ। ਚੌਦਾਂ ਪੰਦਰਾਂ ਲੀਟਰ ਦੇ ਲਗਭਗ ਦੋਸਤੋ ਪਹਿਲੇ ਸੂਏ ਦੁੱਧ ਕੱਢਿਆ।
ਇਹਦਾ ਮੁੱਲ ਕੀ ਕਰਾਂਗੇ ਬਾਈ?
ਮੁੱਲ ਫੋ- ਫੋਨ ਤੇ ਰੱਖਾਂਗੇ ਸੁਖਰਾਜ।
ਸਾਰਿਆਂ ਦਾ ਪਸ਼ੂਆਂ ਦਾ ਫੋਨ ਤੇ।
ਹਾਂ, ਫੋਨ ਤੇ ਕਰਾਂਗੇ।
ਲਓ ਵੀ ਸੱਜਣੋ, ਮੁੱਲ ਸਾਰਿਆਂ ਦਾ ਬਾਈਆਂ ਦਾ ਫੋਨ ਤੇ ਕਰਾਂਗੇ।
ਹਾਂ,
ਤੇ ਤਿੰਨ ਨੰਬਰ ਦੀ ਗੱਲ ਕਰੀਏ ਬਈ, ਇਹ
ਇਹ ਤਿੰਨ ਨੰਬਰ ਪਹਿਲਾ ਸੂਆ ਸੂਈ ਆ ਜੀ ਅੱਜ।
ਪਹਿਲਾ ਸੂਆ ਸੂਈ ਹੈ।
ਹਾਂ, ਅ- ਇਹਨੂੰ ਅੱਜ ਚਾਰ ਦਿਨ ਹੋ ਗਏ ਸੂਈ ਨੂੰ।
ਹਾਂ, ਚਾਰ ਦਿਨ ਹੋ ਗਏ।
ਹਾਂ, ਇਸ ਟਾਈਮ ਤੇ ਇਹਦੇ ਥੱਲੇ ਨੌਂ ਤੋਂ ਦਸ ਲੀਟਰ ਬੋਲਾ ਹੀ ਵਾਂਗੂ ਹਾਜ਼ਰ ਹੈ ਜੀ।
ਠੀਕ, ਨੌ ਦਸ ਲੀਟਰ ਬੋਲਾ। ਠੀਕ ਆ। ਬੱਚਾ ਕੀ ਹੈ ਬਾਈ?
ਬੱਚਾ ਬੱਚਾ ਜੀ।
ਬੱਚਾ ਹੀ ਇਹਦੇ ਮਗਰ।
ਹਾਂਜੀ।
ਠੀਕ ਆ। ਪਹਿਲਾ ਸੂਆ ਸੂਈ ਆ ਦੋਸਤੋ, ਨੌ ਦਸ ਲੀਟਰ ਬੋਲਾ ਦੋਸਤੋ ਇਸ ਵਕਤ ਤਿਆਰ ਆ।
ਹਾਂ
ਕੱਦ ਕਾਠ ਸੋਹਣਾ ਦੋਸਤੋ, ਵੇਖ ਸਕਦੇ ਆ। ਬਾਕੀ ਦੋਸਤੋ ਮੁੱਢੀਆਂ ਫੁੱਟੀਆਂ ਹੋਈਆਂ ਵੇਖ ਸਕਦੇ ਆ।
ਹਾਂ, ਇਹ ਦਾਗੇ ਸਿੰਗ ਜੇ ਫੁੱਟੇ ਬਈ,
ਹੂੰ, ਠੀਕ ਹੈ। ਤੇ ਥਣਾਂ ਦਾ ਸਾਈਜ਼ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ।
ਥੋੜਾ ਜਿਹਾ ਬੱਚੀ ਡਰਦੀ ਆ।
ਕੋਈ ਗੱਲ ਨਹੀਂ ਬਈ, ਵੇਖ ਸਕਦੇ ਆ ਥਣਾਂ ਦਾ ਸਾਈਜ਼। ਬਾਕੀ ਦੋਸਤੋ ਅਨੁਮਾਨ ਤੁਹਾਨੂੰ ਦੋਵੇਂ ਪਾਸਿਆਂ ਤੋਂ ਕਰਵਾ ਦਿੰਨੇ ਆ। ਬਾਕੀ ਦੋਸਤੋ ਸੇਵਾ ਤੇ ਪਹਿਲਾ ਸੂਆ ਸੂਈ ਆ, ਜਿਹੜਾ ਭਰਾ ਦੋਸਤੋ ਚੰਗੀ ਸੇਵਾ ਕਰਦਾ ਤੇ ਫਿਕਸ ਹਵਾਨਾ ਦੋਸਤੋ, ਸੋਹਣੀ ਵੀ ਵੱਛੀ ਤਿਆਰ ਹੋ ਜੂ।
ਹਾਂ ਹਾਂ,
ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੁੱਧ ਸੁਖਰਾਜ ਜੇ ਤਾਂ ਕੋਈ ਚੰਗੀ ਸਾਂਭ ਵਾਲਾ ਲੈ ਗਿਆ, ਤੇਰਾਂ ਚੌਦਾਂ ਲੀਟਰ ਤਾਂ ਵੱਛੀ ਦੁੱਧ ਪਾ ਦੂਗੀ ਜੀ।
ਠੀਕ ਹੈ,
ਉਸ ਹਿਸਾਬ ਨਾਲ ਭਾਅ ਵੀ ਬਹੁਤ ਨੋਰਮਲ ਹੀ ਹੈ ਇਹਨਾਂ ਦਾ, ਦੋਨਾਂ ਦਾ, ਵੱਛੀਆਂ ਦਾ।
ਠੀਕ ਠੀਕ ਹੈ। ਲੈ ਵੀ ਖੋਲ ਕੇ ਤੋੜ ਕੇ ਇਹ ਵੀ ਵਿਖਾ ਦਈਏ। ਵੇਖ ਸਕਦੇ ਆ ਦੋਸਤੋ, ਬੱਚਾ ਵੱਛਾ ਦੋਸਤੋ, ਨਾੜੂਆ ਨਾਲ ਆ, ਤਾਜੀ ਸੂਈ ਹੈ ਦੋਸਤੋ। ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਆਪਦਾ ਤਸੱਲੀ ਕਰਕੇ ਇੱਥੇ ਆ ਕੇ ਚੋ ਕੇ ਲੈ ਲਓ ਜੀ।
ਹਾਂ, ਦੋ ਟਾਈਮ ਚੋ ਕੇ ਲੈ ਜਾਓ ਜੀ ਆਪ।
ਜਿਹੜਾ ਪਸ਼ੂ ਦੋਸਤੋ ਸੂਆ ਸਵਾਇਆ ਤਸੱਲੀ ਤੁਸੀਂ ਕਰਨੀ ਹੁੰਦੀ ਆ, ਕਿਉਂਕਿ ਸੂਏ ਸਵਾਏ ਪਸ਼ੂ ਦੀ ਦੋਸਤੋ ਤਸੱਲੀ ਜਿਹੜੀ ਹੋ ਜਾਂਦੀ ਹੁੰਦੀ ਆ।
ਹਾਂ ਹਾਂ,
ਲੈ ਵੀ ਵੇਖ ਸਕਦੇ ਆ ਦੋਸਤੋ ਹਵਾਨਾ, ਸੋਹਣਾ ਹਵਾਨਾ ਦੋਸਤੋ, ਫਿਕਸ ਹਵਾਨਾ ਰਹਿਣਾ। ਤੇ ਦੋਸਤੋ ਥੋੜੀ ਫਿੱਕੀ ਪੈਂਦੀ ਆ ਕਈ ਵਾਰੀ, ਉਹ ਜੇ ਘਰੋਂ ਆਈ ਹੁੰਦੀ ਹੈ ਸੰਭਾਈ ਜੇ, ਜਿਹੜਾ ਵੀਰ ਦੋਸਤੋ ਚੰਗੀ ਸਾਂਭਦਾ ਆਪਦਾ ਸੋਹਣਾ ਦੁੱਧ ਪਿਆ ਜੂ।
ਬਾਕੀ ਸੂਈ ਸੂਈ ਕਰਕੇ ਜਾਫੇ ਚ।
ਬਾਕੀ ਦੋਸਤੋ ਬਾਈ ਦੀ ਗੱਲ ਸਹੀ ਆ, ਕਿਉਂਕਿ ਤਾਜੀ ਸੂਈ ਆ।
ਹੋਰ ਰਿਵਾਜ ਬਣ ਗਿਆ, ਹੁਣ ਤੇ ਉੱਤੇ ਹੋਰ ਫੁਲਕਾਰੀਆਂ ਜੀ ਪਾਉਣ ਲੱਗ ਗਏ।
ਹਾਂ ਬਈ, ਚਾਰ ਨੰਬਰ ਦੀ ਗੱਲ ਕਰੀਏ ਤੇ
ਇਹ ਚਾਰ ਨੰਬਰ ਦੀ ਇਹਨੂੰ ਅੱਜ ਸੂਈ ਨੂੰ ਦਸ ਗਿਆਰਾਂ ਦਿਨ ਹੋ ਗਏ ਸੁਖਰਾਜ।
ਠੀਕ ਆ ਬਈ,
ਹਾਂ, ਇਹਦਾ ਬੱਚਾ ਮਰ ਗਿਆ ਜੀ।
ਦਸ ਗਿਆਰਾਂ ਦਿਨ ਹੋ ਗਏ ਤੇ ਬੱਚਾ ਜਿਹੜਾ ਉਹ ਮਰ ਗਿਆ।
ਹਾਂ ਹਾਂ, ਜੇ ਇਸ ਟਾਈਮ ਤੇ ਥੱਲੇ ਸੁਖਰਾਜ ਦਸ ਤੋਂ ਗਿਆਰਾਂ ਦੇ ਵਿਚਾਲੇ ਚੱਲ ਰਹੀ ਹੈ।
ਠੀਕ ਆ। ਹੁਣ ਦੁੱਧ ਕਿੰਨਾ ਬਈ ਇਹਦੇ ਥੱਲੇ? ਚਵਾਈ ਚੂਈ ਦੀ ਸਾਫ ਆ ਬਈ?
ਚੁਆਈ ਚੁਈ ਦੀ ਇੱਕ ਨੰਬਰ ਆ, ਥੋੜਾ ਜਿਹਾ ਥਣ ਨਾਰਮਲ ਜਿਹਾ ਇੱਕ ਛੋਟਾ ਰੱਖਦੀ ਆ, ਬਾਕੀ ਧਾਰ ਦਾ ਵਲ ਨਹੀਂ।
ਅੱਛਾ, ਠੀਕ ਹੈ।
ਕੋਈ ਆਵੇ ਮੇਰਾ ਸੱਜਣ ਆਪਦਾ ਤਸੱਲੀ ਕਰ ਲੇ।
ਦੁੱਧ ਇੱਕੋ ਜਿਹਾ ਹੀ ਆ, ਦੁੱਧ ਇੱਕੋ ਜਿਹਾ ਹੀ ਆ।
ਹਾਂ, ਦੁੱਧ ਬਰਾਬਰ ਆ ਜੀ।
ਠੀਕ ਆ।
ਹਾਂ, ਆਪਦੀ ਤਸੱਲੀ ਕਰਕੇ ਲੈ ਜੇ ਜੀ।
ਲਓ ਵੀ ਸੱਜਣੋ, ਦਿਨ ਦਸ ਹੋ ਗਏ ਬਾਈ ਸੂਈ ਨੂੰ।
ਹਾਂ, ਇਹਨੂੰ ਦਸ ਦਿਨ ਹੋ ਗਏ ਸੂਈ ਨੂੰ।
ਲਓ ਵੀ ਸੱਜਣੋ, ਦਸ ਦਿਨ ਇਹਨੂੰ ਹੋ ਗਏ ਸੂਈ ਨੂੰ।
ਹੂੰ
ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਜਿਹੜਾ ਵਿਖਾ ਦੇਣਾ, ਵੇਖ ਸਕਦੇ ਆ। ਵੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼। ਬਹਿਣੀ ਵਾਲਾ ਥਣ ਦੋਸਤੋ ਬਾਈਆਂ ਦਾ ਛੋਟਾ ਜ਼ਰੂਰ ਵਿਖਾਉਂਦੀ ਹੈ, ਵੇਖ ਸਕਦੇ ਆ ਤੁਹਾਨੂੰ ਵੀਡੀਓ 'ਚ ਹੀ ਦਿਸਦਾ ਹੋਣਾ ਦੋਸਤੋ।
ਬੈ ਹਾਂ, ਨਾਰਮਲ ਛੋਟਾ ਜ਼ਰੂਰ ਆ।
ਤੇ ਪਰ ਬਾਈਆਂ ਦਾ ਦੁੱਧ ਪੂਰਾ ਦੋਸਤੋ, ਤੇ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ ਦੋਸਤੋ, ਭਾਵੇਂ ਚਾਰ ਟਾਈਮ ਚੋ ਕੇ ਲੈ ਲਿਓ ਜੇ, ਕਿਉਂਕਿ ਸੂਆ ਸਵਾਇਆ ਪਸ਼ੂ ਆ ਦੋਸਤੋ, ਤਸੱਲੀ ਇਹਦੀ ਹੋ ਜਾਣੀ ਆ।
ਹਾਂ, ਆਪਦੀ ਤਸੱਲੀ ਕਰਾ ਕੇ ਦਿਆਂਗੇ ਜੀ। ਹਾਂ,
ਲੈ ਵੀ ਇਹ ਵੀ ਖੋਲ ਨਹੀਂ, ਤੋੜ ਕੇ ਇਹ ਵੀ ਵਿਖਾ ਦਈਏ। ਹੂੰ ਠੀਕ ਹੈ।
ਤਸੱਲੀ ਕਰਾ ਕੇ ਦੇਵਾਂਗੇ ਸੁਖਰਾਜ। ਹਾਂ
ਬਾਕੀ ਦੋਸਤੋ ਸੂਏ ਸੂਏ ਦੀ ਗੱਲ ਕਰੀਏ, ਵਾਕਈ ਦੋਸਤੋ ਵੇਖ ਸਕਦੇ ਆ ਮੈਲਾ ਹਜੇ ਲੱਗਿਆ ਹੋਇਆ, ਦਸ ਦਿਨ ਹੋ ਗਏ ਸੂਈ ਨੂੰ ਲਗਭਗ ਬਾਈਆਂ ਦਾ, ਤੇ ਬੱਚਾ ਇਹਦਾ ਮਰਿਆ ਹੋਇਆ।
ਹਾਂ ਹਾਂ,
ਚੋ ਕੇ ਤੁਸੀਂ ਆਪਦੀ ਲੈ ਲੈਣੀ ਹੈ ਦੋਸਤੋ।
ਤਾਜੀ ਦੀ ਗਰੰਟੀ ਹੋਊਗੀ।
ਵੇਖ ਸਕਦੇ ਆ ਜਿਹੜਾ ਵੀਰ ਦੋਸਤੋ ਸਾਂਭਣ ਵਾਸਤੇ ਜਾਂਦਾ, ਵਹਿੜਾਂ ਦੋਸਤੋ ਫਿੱਕੀਆਂ ਜ਼ਰੂਰ ਆ ਕਿਉਂਕਿ ਸੂਈਆਂ ਕਰਕੇ ਲੱਗਦੀਆਂ, ਤੇ ਚੰਗੀ ਸੇਵਾ ਵਾਲਾ ਵੀਰ ਦੋਸਤੋ ਸੋਹਣਾ ਦੁੱਧ ਇਹਨਾਂ ਤੋਂ ਪ੍ਰਾਪਤ ਕਰ ਸਕਦਾ। ਸੱਜਣੋ, ਵੈਸੇ ਬਾਈ ਦੀ ਗੱਲ ਸੀਗੀ ਵੀ ਰੇਟ ਸਾਰੇ ਆਪਾਂ ਫੋਨ ਤੇ ਕਰਨੇ ਆ, ਤੇ ਦੋਸਤੋ ਕਹਿ ਕਵਾ ਕੇ ਮੈਂ ਬਾਈ ਨੂੰ ਕਹਿਤਾ ਵੀ ਆਪਾਂ ਦੋਵਾਂ ਕੁ ਪਸ਼ੂਆਂ ਦੇ ਪਹਿਲੀ ਵਾਰੀ ਵੀਡੀਓ ਬਣਾਉਣ ਲੱਗੇ ਆ, ਤੇ ਦੋਵਾਂ ਕੁ ਪਸ਼ੂਆਂ ਦੇ ਰੇਟ ਜ਼ਰੂਰ ਦੱਸਗੇ।
ਹਾਂ,
ਬਾਈ ਇਹਨਾਂ ਦੋਵਾਂ ਦੇ ਰੇਟ ਦੱਸ ਦਿਓ ਜੀ ਮਗਰਲੀਆਂ ਦੇ।
ਇਹ ਇਹ ਸੁਖਰਾਜ ਬਾਈ ਚਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ, ਕੋਈ ਮਾੜਾ ਮੋਟਾ ਮਾਨਤਾਨ ਅਜੇ ਵੀ ਕਰ ਦਿਆਂਗੇ।
ਚਾਲੀ ਹਜ਼ਾਰ ਦੇ ਵਿੱਚੋਂ ਹੀ ਮਾਨਤਾਨ ਕਰ ਦਿਆਂਗੇ।
ਹਾਂ,
ਲਓ ਵੀ ਸੱਜਣੋ, ਤਸੱਲੀ ਤੁਸੀਂ ਕਰਨੀ ਹੈ, ਭਾਵੇਂ ਚਾਰ ਟਾਈਮ ਚੋ ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜੂ। ਤਾਜੀ ਸੂਈ ਆ, ਭਾਵੇਂ ਦੋ ਟਾਈਮ ਚੋ ਲਓ ਜੀ, ਤਿੰਨ ਟਾਈਮ ਚੋ ਲਓ ਜੀ। ਤੇ ਇਹਦੇ ਕੀ ਰੇਟ ਕਰਾਂਗੇ ਬਾਈ?
ਬਸ ਦੋਨਾਂ ਦਾ ਬਰਾਬਰ ਹੀ ਹੈ ਜੀ, ਉਹਨਾਂ ਹੀ ਇਹਦਾ ਚਾਲੀ ਹਜ਼ਾਰ ਹੀ ਹੈ ਇਹਦਾ ਜੀ।
ਚਾਲੀ ਹਜ਼ਾਰ ਹੀ ਇਹਦਾ।
ਹਾਂ ਹਾਂ, ਇਹ ਚਾਰ ਪੰਜ ਦਿਨ ਦੀ ਵੱਛੀ ਸੂਈ ਹੈ ਜੇ, ਚਾਰ ਦਿਨ ਦੀ।
ਠੀਕ ਆ। ਲਓ ਵੀ ਸੱਜਣੋ, ਚਾਲੀ ਹਜ਼ਾਰ ਹੀ ਇਹਦਾ, ਤਸੱਲੀ ਤੁਸੀਂ ਕਰਨੀ ਹੈ ਕਿਉਂਕਿ ਦੋਵੇਂ ਸੂਈਆਂ ਸਵਾਈਆਂ ਦੋਸਤੋ।
ਹਾਂ, ਬਹੁਤ ਸੀਲ ਸਲੱਗ ਵੱਛੀਆਂ ਜੀ ਦੋਨੇ।
ਵੇਖ ਸਕਦੇ ਆ ਬਾਈ ਹੱਥ ਮਾਰ ਰਿਹਾ, ਸੀਲ ਸਲੱਗ ਦੋਸਤੋ ਬਹੁਤ ਆ।
ਹਾਂ ਹਾਂ, ਐ ਦੋਨੇ ਆ, ਉਹ ਥੋੜੀ ਜਿਹੀ ਵੱਛੀ ਡਰਦੀ ਜ਼ਰੂਰ ਆ, ਕੋਈ ਗਿਆ ਨਹੀਂ ਸੀ।
ਠੀਕ।
ਐ ਐ ਭਾਵੇਂ ਬਹਿ ਜਾਓ ਥੱਲੇ ਵੱਛੀ ਦੇ।
ਲਓ ਵੀ ਸੱਜਣੋ, ਬਾਈਆਂ ਦਾ ਸੀਲ ਸਲੱਗ ਦੋਸਤੋ ਦੋਵੇਂ ਬਹੁਤ ਆ।
ਹਾਂ, ਥੋੜੀ ਜਿਹੀ ਡਰਦੀ ਜ਼ਰੂਰ ਹੈ ਵੱਛੀ।
ਤੇ ਬਾਈ ਆ ਗੰਢ ਦੀ ਗੱਲ ਕਰੀਏ, ਗੰਢ ਜੀ ਕਾਹਦੀ ਆ?
ਨਾ ਜੀ ਕੋਈ ਗਾਂ ਇਹ ਨਾ ਜਿਵੇਂ ਜਮਾਂਦਰੂ ਹੀ ਆ ਸੁਖਰਾਜ ਬਾਈ, ਆ ਕਰੜੀ ਆ ਜੀ।
ਠੀਕ, ਕਰੜੀ ਆ। ਠੀਕ।
ਹਾਂ, ਇਹ ਨਾ ਜਮਾਂਦਰੂ ਜਿਵੇਂ ਬੱਚੇ ਦੇ ਹੋ ਗਿਆ।
ਲਓ ਵੀ ਸੱਜਣੋ, ਮੂੰਹ ਤੇ ਗੰਢ ਹੈਗੀ ਆ। ਕਈ ਵਾਰੀ ਵੀਰ ਕਹਦੇ ਕੋਈ ਅਸੀਂ ਦੂਰੋਂ ਆਏ ਆ ਚੱਲ ਕੇ, ਆਹ ਚੀਜ਼ ਵਿਖਾਈ ਨਹੀਂ।
ਹਾਂ ਹਾਂ, ਵੀ ਆਹ ਚੀਜ਼ ਵਿਖਾਈ ਨਹੀਂ।
ਕੋਸ਼ਿਸ਼ ਕਰੀਦੀ ਆ ਦੋਸਤੋ ਹਰੇਕ ਚੀਜ਼ ਵਿਖਾਉਣ ਦੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਾਈ ਦੇ ਚਾਰ ਨਗ ਸੀ, ਚਾਰ ਡਿਟੇਲ ਦੋਸਤੋ ਪ੍ਰੋਪਰ ਤੁਹਾਨੂੰ ਲੈਤੀ ਆ। ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਕਰਨੀ ਇੱਥੇ ਆ ਕੇ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਏ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਤੇ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।